ਸ਼ਰਮਾ ਜੀ, ਚੰਨੀ ਸਾਹਿਬ ਕਹਿੰਦੇ ਅੱਜ ਸਦਨ ਦੇ ਵਿੱਚ ਕਿ ਮੈਂ ਤਾਂ ਨਵੇਂ ਕੱਪੜੇ ਪਾ ਕੇ ਗਿਆ ਸੀ ਕਿ ਪੰਜਾਬ ਨੂੰ ਬਜਟ ਦੇ ਵਿੱਚ ਬੜਾ ਕੁਝ ਮਿਲੇਗਾ, ਲੇਕਿਨ ਉੱਥੇ ਤਾਂ ਇਹ ਗੱਲ ਹੋਈ ਹੈ ਕਿ ਖੋਦਾ ਪਹਾੜ ਨਿਕਲਿਆ ਚੂਹਾ ਤੱਕ।
ਨਹੀਂ, ਚੰਨੀ ਸਾਹਿਬ ਦਾ ਤਾਂ ਜਦੋਂ ਖੋਦਣਾ ਸ਼ੁਰੂ ਕੀਤਾ ਸੀ ਬਹੁਤ ਕੁਝ ਨਿਕਲ ਆਇਆ ਸੀ, ਦਸ ਕਰੋੜ ਰੁਪਏ ਤਾਂ ਕੈਸ਼ ਹੀ ਨਿਕਲ ਆਇਆ ਸੀ। ਹਿੰਦੁਸਤਾਨ ਦਾ ਬਜਟ ਹੈ ਔਰ ਪੰਜਾਬ ਹਿੰਦੁਸਤਾਨ ਦਾ ਬੜਾ ਅਭਿੰਨ ਹਿੱਸਾ ਹੈ।
ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਲਗਾਤਾਰ ਇਹ ਕਹਿੰਦੀਆਂ ਨਜ਼ਰ ਆ ਰਹੀਆਂ ਨੇ ਕਿ ਮੋਦੀ ਸਰਕਾਰ ਦਾ ਇਹ ਬਜਟ ਜਿਹੜਾ ਕੁਰਸੀ ਬਚਾਓ ਬਜਟ।
ਦੇਸ਼ ਦੇ ਆਮ ਲੋਕ ਜਿਹੜੇ ਆ ਉਹ ਮੋਦੀ ਸਾਹਿਬ ਦੇ ਬਜਟ ਤੋਂ ਖੁਸ਼ ਨੇ। ਇਹਨਾਂ ਦੀ ਸਰਕਾਰ ਤਾਂ ਕਦੀ ਦੋ ਸਾਲ ਤੱਕ ਅੱਗੇ ਨਹੀਂ ਸੋਚਦੀ। ਮੋਦੀ ਸਾਹਿਬ ਦੋ ਹਜ਼ਾਰ ਸੰਤਾਲੀ ਤੱਕ ਦਾ ਵਿਜ਼ਨ ਬਣਾ ਕੇ ਬੈਠੇ। ਮੈਨੂੰ ਸਮਝ ਨਹੀਂ ਆਉਂਦੀ ਚੰਨੀ ਸਾਹਿਬ ਕਿਹੜੇ ਮੂੰਹ ਨਾਲ ਗੱਲਾਂ ਕਰਦੇ ਆ ਪੰਜਾਬ ਦੀਆਂ। ਪੰਜਾਬ ਨੂੰ ਤੁਸੀਂ ਰਾਜਧਾਨੀ ਨਹੀਂ ਦਿੱਤੀ। ਐਸਵਾਈਐਲ ਨਹਿਰ ਕਿਹਨੇ ਖੋਦੀ ਸੀ? BJP ਨੇ ਖੋਦੀ ਸੀ ਕਿ ਕਾਂਗਰਸ ਨੇ ਖੋਦੀ ਸੀ? ਹਰਮੰਦਰ ਸਾਹਿਬ ਤੇ ਹਮਲਾ ਕਿਹਨੇ ਕੀਤਾ? ਉੱਨੀ ਸੌ ਚੁਰਾਸੀ ਦੇ ਸਿੱਖਾਂ ਦਾ ਕਤਲੇਆਮ ਕਿਹਨੇ ਕੀਤਾ? ਤੇ congressparty ਦੇ ਪਾਪ ਨੇ। ਪੰਜਾਬ ਦਾ ਜੇ ਕੋਈ ਦੋਖੀ ਹੈ, ਪੰਜਾਬ ਦਾ ਜੇ ਕੋਈ ਦੁਸ਼ਮਣ ਹੈ, ਪੰਜਾਬ ਨਾਲ ਜੇ ਕਿਸੇ ਨੇ ਧਰੋਹ ਕਮਾਇਆ ਹੈ, ਤੇ ਚੰਨੀ ਸਾਹਿਬ ਉਹ congressparty ਨੇ ਕਮਾਇਆ ਹੈ।
ਤੀਜੀ ਵਾਰ ਸੱਤਾ 'ਚ ਆਈ ਮੋਦੀ ਸਰਕਾਰ ਦੇ ਬਜਟ ਨੂੰ ਲੈ ਕੇ ਜਿੱਥੇ ਵਿਰੋਧੀਆਂ ਦੇ ਵੱਲੋਂ ਲਗਾਤਾਰ ਨਿਸ਼ਾਨੇ ਸਾਧੇ ਜਾ ਰਹੇ ਨੇ, ਉੱਥੇ ਹੀ ਪੰਜਾਬ ਦੇ ਸਾਬਕਾ ਸੀਐਮ ਚੰਨੀ ਦੀ ਗੱਲ ਕੀਤੀ ਜਾਏ ਤਾਂ ਅੱਜ ਉਹਨਾਂ ਦੇ ਵੱਲੋਂ ਸਦਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਜਿਹੜੇ ਖੜੇ ਕੀਤੇ ਗਏ। ਸੋ ਇਸੇ ਦੀ ਅਸੀਂ BJP ਦਾ ਪੱਖ ਲੈਣਾ ਚਾਹਾਂਗੇ। ਸਾਡੇ ਨਾਲ BJP ਤੋਂ ਸੁਭਾਸ਼ ਸ਼ਰਮਾ ਜੀ ਜੁੜੇ ਨੇ। ਸਭ ਤੋਂ ਪਹਿਲਾਂ ਸਵਾਲ ਇਹ ਕਰਨਾ ਚਾਹਾਂਗੇ ਸ਼ਰਮਾ ਜੀ, ਚੰਨੀ ਸਾਹਿਬ ਕਹਿੰਦੇ ਅੱਜ ਸਦਨ ਦੇ ਵਿੱਚ ਕਿ ਮੈਂ ਤਾਂ ਨਵੇਂ ਕੱਪੜੇ ਪਾ ਕੇ ਗਿਆ ਸੀ ਕਿ ਪੰਜਾਬ ਨੂੰ ਬਜਟ ਦੇ ਵਿੱਚ ਬੜਾ ਕੁਝ ਮਿਲੇਗਾ, ਲੇਕਿਨ ਉੱਥੇ ਤਾਂ ਇਹ ਗੱਲ ਹੋਈ ਹੈ ਕਿ ਖੋਦਾ ਪਹਾੜ ਨਿਕਲਿਆ ਚੂਹਾ ਤੱਕ ਨਹੀਂ।
ਨਹੀਂ, ਚੰਨੀ ਸਾਹਿਬ ਦਾ ਤਾਂ ਜਦੋਂ ਖੋਦਣਾ ਸ਼ੁਰੂ ਕੀਤਾ ਸੀ ਬਹੁਤ ਕੁਝ ਨਿਕਲ ਆਇਆ ਸੀ, ਦਸ ਕਰੋੜ ਰੁਪਏ ਤਾਂ ਕੈਸ਼ ਹੀ ਨਿਕਲ ਆਇਆ ਸੀ ਜਦੋਂ ਥੋੜਾ ਜਿਹਾ ਵੀ ਖੋਦਿਆ ਸੀ। ਇਸ ਕਰਕੇ ਚੰਨੀ ਸਾਹਿਬ ਇਹੋ ਜਿਹੀਆਂ ਗੱਲਾਂ ਨਾ ਹੀ ਕਰਨ ਤੇ ਚੰਗਾ ਹੈ। ਦੇਸ਼ ਦਾ ਬਜਟ ਜਿਹੜਾ ਹੈ ਉਹ ਹਿੰਦੁਸਤਾਨ ਦਾ ਬਜਟ ਹੈ ਔਰ ਦੇਸ਼ ਦੀ ਤਰੱਕੀ ਲਈ ਸਾਰੇ ਵਰਗਾਂ ਦੀ ਭਲਾਈ ਕਰਨ ਵਾਲਾ ਬਜਟ ਹੈ, ਦੇਸ਼ ਨੂੰ ਅੱਗੇ ਲੈ ਕੇ ਜਾਣ ਵਾਲਾ ਬਜਟ ਹੈ। ਮੈਨੂੰ ਦੱਸੋ ਜੇ ਅਗਰ ਬਜਟ ਦੇ ਅੰਦਰ ਇਹ ਪ੍ਰੋਵੀਜ਼ਨ ਰੱਖਿਆ ਕਿ ਦੇਸ਼ ਦੇ ਕਿਸਾਨਾਂ ਨੂੰ ਦੀ ਆਮਦਨ ਨੂੰ ਦੁੱਗਣਾ ਕਰਨਾ, ਤੇ ਕਿਆ ਪੰਜਾਬ ਦੇ ਕਿਸਾਨ ਉਹਦੇ ਸ਼ਾਮਿਲ ਨਹੀਂ ਹੈ? ਅਗਰ ਬਜਟ 'ਚ ਪ੍ਰੋਵੀਜ਼ਨ ਰੱਖਿਆ ਖੇਤੀ ਦਾ ਬਜਟ ਵਧਾਇਆ, ਤੇ ਕਿਆ ਪੰਜਾਬ ਦੇ ਕਿਸਾਨਾਂ ਨੂੰ ਫਾਇਦਾ ਨਹੀਂ ਹੋਏਗਾ? ਅਗਰ ਬਜਟ ਦੇ ਅੰਦਰ ਇਹ ਗੱਲ ਆਈ ਕਿ ਇਨਫਰਾਸਟ੍ਰਕਚਰ ਨੂੰ ਬਿਲਡ ਕਰਨਾ ਹੈ, ਤੇ ਕਿਆ ਪੰਜਾਬ ਦੀਆਂ ਸੜਕਾਂ ਹਾਈਵੇ ਦੇ ਸ਼ਾਮਿਲ ਨਹੀਂ ਹੈ? ਅਗਰ ਮਹਿਲਾਵਾਂ ਨੂੰ ਸਸ਼ਕਤ ਕਰਨ ਦੀ ਗੱਲ ਆਈ ਤੇ ਕਿਆ ਪੰਜਾਬ ਦੀਆਂ ਮਹਿਲਾਵਾਂ ਉਹਦੇ ਸ਼ਾਮਿਲ ਨਹੀਂ ਹੈ? ਅਗਰ ਮਿਡਲ ਕਲਾਸ ਨੂੰ ਅਠਾਰਾਂ ਹਜ਼ਾਰ ਰੁਪਏ ਤੱਕ ਦੀ ਛੂਟ ਮਿਲ ਗਈ ਟੈਕਸ 'ਚ, ਤੇ ਕਿਆ ਪੰਜਾਬ ਦੇ EMPLOYEE, Punjab ਦੇ ਮੱਧਮ ਵਰਗ ਨੂੰ ਛੂਟ ਨਹੀਂ ਮਿਲਣੀ? ਇਸ ਕਰਕੇ ਹਿੰਦੁਸਤਾਨ ਦਾ ਬਜਟ ਹੈ ਔਰ ਪੰਜਾਬ ਹਿੰਦੁਸਤਾਨ ਦਾ ਬੜਾ ਅਭਿੰਨ ਹਿੱਸਾ ਹੈ। ਚੰਨੀ ਸਾਹਿਬ ਦੀ ਪ੍ਰੋਬਲਮ ਇਹ ਹੈ ਕਿ ਚੰਨੀ ਸਾਹਿਬ ਗੱਲਾਂ ਨੂੰ ਭਟਕਾਉਣਾ ਚਾਹੁੰਦੇ ਆ ਜਾਣ ਬੁੱਝ ਕੇ। ਦੇਖੋ, ਜਿਹੜੀ ਉਹਨਾਂ ਦੀ ਸਪੀਚ ਸੀ ਬੜੀ ਬੜੀ ਡਿਸਅਪੁਆਇੰਟਿੰਗ ਸਪੀਚ ਸੀ। ਐ ਲੱਗ ਹੀ ਨਹੀਂ ਰਿਹਾ ਸੀ ਕਿ ਕਿਸੇ ਸੂਬੇ ਦਾ ਸਾਬਕਾ ਮੁੱਖ ਮੰਤਰੀ ਬੋਲ ਰਿਹਾ ਹੈ। ਸੋ ਉਹਨਾਂ ਦੀ ਭਾਸ਼ਾ, ਉਹਨਾਂ ਦੇ ਤਰਕ, ਉਹਨਾਂ ਦੀਆਂ ਦਲੀਲਾਂ ਜਾਂ ਤਾਂ ਉਹ ਪੜ੍ਹ ਕੇ ਨਹੀਂ ਆਏ ਜਾਂ ਹੋਮਵਰਕ ਨਹੀਂ ਕਰਕੇ ਆਏ, ਜਾਂ ਕਾਂਗਰਸ ਆਦਤ ਹੀ ਨਹੀਂ ਰਹੀ ਕਿ ਬਜਟ ਨੂੰ ਪੜ੍ਹ ਕੇ ਜਾਣਾ ਚਾਹੀਦਾ ਹੈ।
ਸੋ ਇਸ ਕਰਕੇ ਇਹ ਬਜਟ ਜਿਹੜਾ ਹੈ, ਪੂਰੇ ਦੇਸ਼ ਨੂੰ ਅੱਗੇ ਲੈ ਕੇ ਜਾਣ ਵਾਲਾ ਬਜਟ ਹੈ ਔਰ ਪੰਜਾਬ ਨੂੰ ਵੀ ਅੱਗੇ ਲੈ ਕੇ ਜਾਣ ਵਾਲਾ ਬਜਟ ਹੈ। ਪੰਜਾਬ ਦੇ ਹਰ ਵਰਗ ਦੇ ਲੋਕਾਂ ਨੂੰ ਇਹਦੇ ਨਾਲ ਲਾਭ ਮਿਲਣਾ ਹੈ, ਕਿਉਂਕਿ ਪੰਜਾਬ ਦੇ ਲੋਕ ਵੀ ਹਿੰਦੁਸਤਾਨ ਦਾ ਹਿੱਸਾ ਨੇ। ਸੋ ਚੰਨੀ ਸਾਹਿਬ ਤਾਂ ਬੇਸਿਰ ਪੈਰ ਦੀਆਂ ਗੱਲਾਂ ਕਰ ਰਹੇ ਸੀ, ਬੋਲ ਰਹੇ ਸੀ ਬਜਟ ਤੇ, ਗੱਲਾਂ ਉਹਨਾਂ ਨੇ ਸ਼ੁਰੂ ਕਰਤੀਆਂ ਹੋਰ ਹੀ ਉੱਥੇ ਜਾ ਕੇ। ਜਿਹੜੇ ਸਟੇਟ, ਹੁਣ ਮੈਨੂੰ ਦੱਸੋ, ਅਗਰ ਮੂਸੇਵਾਲਾ ਨੂੰ ਇਨਸਾਫ ਨਹੀਂ ਮਿਲਿਆ ਤੇ ਉਹਦੇ ਲਈ ਜ਼ਿੰਮੇਦਾਰ ਤੇ ਆਮ ਆਦਮੀ ਪਾਰਟੀ ਹੈ, ਜਿਹਦੇ ਨਾਲ ਮਿਲ ਕੇ ਇਹਨਾਂ ਨੇ ਇਲੈਕਸ਼ਨ ਲੜੀ ਹੈ, ਜਿਸ ਗੱਠਜੋੜ ਦਾ ਹਿੱਸਾ ਨੇ। channisaab congressparty ਦੇ ਨੇਤਾ ਨੇ ਨਾ, ਤੇ congressparty ਦੇ ਇੰਡੀ ਗੱਠਜੋੜ ਦਾ ਜਿਹਦੇ ਚ ਆਮ ਆਦਮੀ ਪਾਰਟੀ ਹੈ, ਤੇ ਉਹਦੇ ਲਈ ਪਹਿਲਾਂ ਆਪਣਾ ਗੱਠਜੋੜ ਤੋੜਨ ਆਮ ਆਦਮੀ ਪਾਰਟੀ ਤੋਂ, ਉਹਦੇ ਨਾਲ ਮਿਲ ਕੇ ਦਿੱਲੀ ਚੋਣਾਂ ਲੜੀਆਂ, ਉਹਦੇ ਨਾਲ ਮਿਲ ਕੇ ਚੰਡੀਗੜ੍ਹ 'ਚ ਮੇਅਰ ਦਾ ਚੁਣਾਵ ਲੜੋ, ਲੋਕਾਂ ਨੂੰ ਮੂਰਖ ਸਮਝਦੇ ਨੇ।
ਹੂੰ ਜੀ ਸੋ ਇਸ ਸ਼ਰਮਾ ਜੀ ਸ਼ਰਮਾ ਜੀ ਇੱਥੇ ਗੱਲ ਕੀਤੀ ਜਾਏ, ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਲਗਾਤਾਰ ਇਹ ਕਹਿੰਦੀਆਂ ਨਜ਼ਰ ਆ ਰਹੀਆਂ ਨੇ ਕਿ ਮੋਦੀ ਸਰਕਾਰ ਦਾ ਇਹ ਬਜਟ ਜਿਹੜਾ ਕੁਰਸੀ ਬਚਾਓ ਬਜਟ ਹੈ।
ਐਸਾ ਵਿਰੋਧੀਆਂ ਕੋਲ ਤਾਂ ਕਹਿਣ ਲਈ ਕੁਝ ਹੈ ਨਹੀਂ ਜੀ। ਵਿਰੋਧੀਆਂ ਨੇ ਤਾਂ ਪਿਛਲੇ ਦਸ ਸਾਲ ਤੋਂ ਜਿਹੜਾ ਰੌਲਾ ਪਾ ਰੱਖਿਆ, ਉਹਨਾਂ ਦੀ ਗੱਲ ਤਾਂ ਕੋਈ ਸੁਣਦਾ ਨਹੀਂ। ਇੰਨਾ ਸਭ ਹੋਣ ਦੇ ਬਾਵਜੂਦ ਵੀ ਹਾਰ ਕੇ ਓਪੋਜੀਸ਼ਨ ਦੀਆਂ ਬੈਂਚਾਂ ਤੇ ਬੈਠੇ ਨੇ। ਭਾਰਤੀ ਜਨਤਾ ਪਾਰਟੀ ਇਤਿਹਾਸਿਕ ਤੀਜੀ ਵਾਰੀ ਸਰਕਾਰ ਬਣਾ ਕੇ ਬਣਾ ਵੀ ਰਹੀ ਹੈ, ਸਰਕਾਰ ਚਲਾ ਵੀ ਰਹੀ ਹੈ। ਅਸੀਂ ਵਿਰੋਧੀਆਂ ਦੀਆਂ ਗੱਲਾਂ ਤੇ ਨਹੀਂ ਜਾਂਦੇ। ਦੇਸ਼ ਦੇ ਆਮ ਲੋਕ ਜਿਹੜੇ ਆ ਉਹ ਮੋਦੀ ਸਾਹਿਬ ਦੇ ਬਜਟ ਤੋਂ ਖੁਸ਼ ਨੇ। ਤੁਸੀਂ ਦੇਖੋ ਕਿੰਨਾ ਅੱਛਾ ਰਿਸਪਾਂਸ ਮਾਰਕੀਟ ਦਾ ਆਇਆ, ਬਾਜ਼ਾਰ ਦਾ ਆਇਆ, ਸੈਂਸੈਕਸ ਦਾ ਆਇਆ। ਉਹ ਸਾਰਾ ਦਿਖਾ ਰਿਹਾ ਹੈ ਕਿ ਡਿਵੈਲਪਡ ਨੇਸ਼ਨ ਦੀ ਫਾਊਂਡੇਸ਼ਨ ਦਾ ਬਜਟ ਹੈ, ਵਿਕਸਿਤ ਭਾਰਤ ਬਣਾਉਣ ਦਾ ਬਜਟ ਹੈ ਇਹ। ਸੋ ਪਹਿਲਾ ਬਜਟ ਜਿਹੜਾ ਨਰਿੰਦਰ ਮੋਦੀ ਸਰਕਾਰ ਦਾ ਤੀਜੀ ਵਾਰ ਦੇ ਕਾਰਜਕਾਲ ਦਾ ਜਿਹੜਾ ਆਇਆ, ਪੂਰੀ ਦੁਨੀਆ ਨੇ ਉਹਨੂੰ ਸਲਾਹਿਆ। ਦੁਨੀਆ ਭਰ ਦੇ ਅਰਥ ਸ਼ਾਸਤਰੀਆਂ ਨੇ, ਦੁਨੀਆ ਦੇ ਵਪਾਰ ਨੇ, ਇੰਡਸਟਰੀ ਨੇ ਉਹਨੂੰ ਸਰਾਹਿਆ ਔਰ ਅੱਜ ਦੁਨੀਆ ਹਿੰਦੁਸਤਾਨ ਦੀ ਵੱਧਦੀ ਅਰਥ ਵਿਵਸਥਾ ਦੀ ਗੱਲ ਕਰ ਰਹੀ ਹੈ। ਚੰਨੀ ਸਾਹਿਬ ਨੂੰ ਤਾਂ ਪੜ੍ਹਨਾ ਲਿਖਣਾ ਪਤਾ ਨਹੀਂ ਕਿੰਨਾ ਕੁ ਆਉਂਦਾ ਹੈ, ਵੈਸੇ ਤਾਂ ਇਹਨਾਂ ਨੇ ਪੀ ਐਚ ਡੀ ਕਰ ਲਈ, ਪਰ ਜੇ ਪੜ੍ਹ ਲੈਣ ਤੇ ਮੂਡੀ ਦੀ ਰਿਪੋਰਟ ਕੀ ਕਹਿ ਰਹੀ ਹੈ, I M F ਕੀ ਕਹਿ ਰਿਹਾ, ਵਰਲਡ ਬੈਂਕ ਕੀ ਕਹਿ ਰਿਹਾ ਹਿੰਦੁਸਤਾਨ ਦੀ ਇਕਨੋਮੀ ਦੇ ਬਾਰੇ 'ਚ। ਅੱਜ ਪੂਰੀ ਦੁਨੀਆ ਸਭ ਤੋਂ ਜ਼ਿਆਦਾ ਤੇਜ਼ੀ ਨਾਲ ਵੱਧਦੀ ਅਰਥ ਵਿਵਸਥਾ ਹਿੰਦੁਸਤਾਨ ਦੀ ਅਰਥ ਵਿਵਸਥਾ ਹੈ। ਉਹਦਾ ਕਾਰਨ ਇਹ ਹੈ ਕਿ ਨਰਿੰਦਰ ਮੋਦੀ ਜੀ ਵਰਗਾ ਵਿਜ਼ਨਰੀ ਆਦਮੀ ਅੱਜ ਦੇਸ਼ ਦੀ ਸੱਤਾ ਤੇ ਬੈਠਾ ਹੈ, ਜੋ ਦੇਸ਼ ਦੇ ਲੋਕਾਂ ਦੀ ਭਲਾਈ ਵੀ ਕਰ ਰਿਹਾ ਔਰ ਦੇਸ਼ ਨੂੰ ਆਰਥਿਕ ਰੂਪ ਤੋਂ ਸ਼ਕਤੀਸ਼ਾਲੀ ਔਰ ਤਾਕਤਵਰ ਬਣਾਉਣ ਦੀ ਗੱਲ ਵੀ ਕਰਦਾ ਹੈ। ਜੋ ਹਿੰਦੁਸਤਾਨ ਇਹਨਾਂ ਦੀ ਸਰਕਾਰ ਤਾਂ ਕਦੀ ਦੋ ਸਾਲ ਦਾ ਅੱਗੇ ਨਹੀਂ ਸੋਚਦੀ। ਮੋਦੀ ਸਾਹਿਬ ਦੋ ਹਜ਼ਾਰ ਸੰਤਾਲੀ ਤੱਕ ਦਾ ਵਿਜ਼ਨ ਬਣਾ ਕੇ ਬੈਠੇ ਨੇ। ਦੋ ਹਜ਼ਾਰ ਸੰਤਾਲੀ ਚ ਹਿੰਦੁਸਤਾਨ ਨੂੰ ਕਿੱਥੇ ਲੈ ਕੇ ਜਾਣਾ ਹੈ ਅੱਜ ਤੋਂ ਪੱਚੀ ਤੇਈ ਸਾਲ ਬਾਅਦ, ਉਹਦਾ ਵੀ ਵਿਜ਼ਨ ਮੋਦੀ ਸਾਹਿਬ ਨੇ ਹੈ, ਉਸ ਵਿਜ਼ਨ ਦੀ ਵੀ ਬਜਟ 'ਚ ਗੱਲ ਕੀਤੀ ਹੈ। ਸੋ ਘੱਟੋ ਘੱਟ ਬਜਟ ਡਾਕੂਮੈਂਟ ਪੜ੍ਹ ਲੈਣ। ਐਵੇਂ ਹੀ ਓਪੋਜੀਸ਼ਨ ਹੈ, ਇਸ ਕਰਕੇ ਓਪੋਜੀਸ਼ਨ 'ਚ ਕੁਝ ਨਾ ਕੁਝ ਬੋਲਣਾ ਹੈ, ਇਹਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ।
ਕਹਿੰਦੇ ਇਹਨਾਂ ਦਾ ਤਾਂ ਵੱਸ ਚੱਲੇ, ਜਿਸ ਤਰੀਕੇ ਦੇ ਨਾਲ ਪੰਜਾਬ ਦੀ ਗੱਲ ਹੀ ਨਹੀਂ ਕੀਤੀ ਬਜਟ ਦੇ ਵਿੱਚ, ਇਹਨਾਂ ਦਾ ਵੱਸ ਚੱਲੇ ਤਾਂ ਪੰਜਾਬ ਨੂੰ ਭਾਰਤ ਦੇ ਨਕਸ਼ੇ ਦੇ ਵਿੱਚੋਂ ਬਾਹਰ ਕੱਢ ਦੇ।
ਇਹ ਗੱਲਾਂ ਚੰਨੀ ਸਾਹਿਬ ਦੇਖੋ ਜਾਨ, ਮੈਂ ਤਾਂ ਕਹਿੰਦਾ ਨਾ, ਇਹ ਜਾਣ ਬੁੱਝ ਕੇ ਇਹੋ ਜਿਹੀਆਂ ਲੋਕਾਂ ਨੂੰ ਭੜਕਾਉਣ ਵਾਲੀਆਂ ਗੱਲਾਂ ਕਰਦੇ ਆ। ਪੰਜਾਬ ਨਾਲ ਜੇ ਬੇਇਨਸਾਫੀ ਕਿਸੇ ਨੇ ਕੀਤੀ ਪਚੱਤਰ ਸਾਲਾਂ ਤੇ ਪਿਛਲਿਆਂ 'ਚ, ਤੇ ਕਾਂਗਰਸ ਨੇ ਕੀਤੀ ਹੈ। ਮੈਨੂੰ ਸਮਝ ਨਹੀਂ ਆਉਂਦੀ ਚੰਨੀ ਸਾਹਿਬ ਕਿਹੜੇ ਮੂੰਹ ਨਾਲ ਗੱਲਾਂ ਕਰਦੇ ਆ ਪੰਜਾਬ ਦੀਆਂ।
ਪੰਜਾਬ ਨੂੰ ਤੁਸੀਂ ਰਾਜਧਾਨੀ ਨਹੀਂ ਦਿੱਤੀ। ਰੀਆਰਗੇਨਾਈਜੇਸ਼ਨ ਐਕਟ ਕਿਹਨੇ ਬਣਾਇਆ ਸੀ? BJP ਨੇ ਬਣਾਇਆ ਸੀ ਕਿ ਕਾਂਗਰਸ ਨੇ ਬਣਾਇਆ ਸੀ?
ਹੂੰ
ਐਸਵਾਈਐਲ ਨਹਿਰ ਕਿਹਨੇ ਖੋਦੀ ਸੀ? BJP ਨੇ ਖੋਦੀ ਸੀ ਕਿ ਕਾਂਗਰਸ ਨੇ ਖੋਦੀ ਸੀ?
ਹੂੰ
ਹਰਮੰਦਰ ਸਾਹਿਬ ਤੇ ਹਮਲਾ ਕਿਹਨੇ ਕੀਤਾ? ਉੱਨੀ ਸੌ ਚੁਰਾਸੀ ਦੇ ਸਿੱਖਾਂ ਦਾ ਕਤਲੇਆਮ ਕਿਹਨੇ ਕੀਤਾ? ਪੰਜਾਬੀ ਭਾਸ਼ੀ ਏਰੀਏ ਪੰਜਾਬ ਤਾਂ ਅੱਜ ਨਹੀਂ ਹੈ, ਹਰਿਆਣੇ ਦਾ, ਰਾਜਸਥਾਨ ਦਾ ਹਿੱਸਾ ਨੇ। ਕਿਹਨੇ ਕਿਹਨੇ ਕੀਤੇ ਪਾਪ?
ਹੂੰ
congressparty ਦੇ ਪਾਪ ਨੇ ਸਾਰੇ। ਤੇ congressparty ਦੇ ਪਾਪ ਨੇ। ਪੰਜਾਬ ਦਾ ਜੇ ਕੋਈ ਦੋਖੀ ਹੈ, ਪੰਜਾਬ ਦਾ ਜੇ ਕੋਈ ਦੁਸ਼ਮਣ ਹੈ, ਪੰਜਾਬ ਨਾਲ ਜੇ ਕਿਸੇ ਨੇ ਧਰੋਹ ਕਮਾਇਆ ਹੈ, ਤੇ ਚੰਨੀ ਸਾਹਿਬ ਉਹ congressparty ਨੇ ਕਮਾਇਆ।
ਹੂੰ
ਉਸੇ ਕਾਂਗਰਸ ਦੇ, ਉਸੇ ਗਾਂਧੀ ਪਰਿਵਾਰ ਦੀ ਗੋਦ 'ਚ ਬਹਿ ਕੇ ਜੋ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ ਤੇ ਇਦਾਂ ਲੱਗਦਾ ਜਿਵੇਂ ਕਸਾਈ ਅਹਿੰਸਾ ਦਾ ਪਾਠ ਪੜ੍ਹਾ ਰਿਹਾ ਹੋਵੇ।
ਹੂੰ ਸ਼ਰਮਾ ਜੀ, ਉਧਰ ਦੂਜੇ ਪਾਸੇ ਕਿਸਾਨਾਂ ਦੀ ਗੱਲ ਕੀਤੀ ਜਾਏ, ਤੁਸੀਂ ਵੀ ਪਹਿਲਾਂ ਕਿਸਾਨਾਂ ਦਾ ਜ਼ਿਕਰ ਕੀਤਾ, ਕਿਸਾਨ ਤਾਂ ਇਸ ਬਜਟ ਨੂੰ ਜ਼ੀਰੋ ਨੰਬਰ ਦੇ ਰਹੇ ਨੇ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਤਾਂ ਖੋਖਲਾ ਜਿਹੜਾ ਬਜਟ ਹੈ ਇਸ ਵਾਰ ਜਿਹੜਾ ਮੋਦੀ ਸਰਕਾਰ ਦੇ ਵੱਲੋਂ ਪੇਸ਼ ਕੀਤਾ ਗਿਆ।
ਪੰਜਾਬ ਦੀਆਂ ਯੂਨੀਅਨਾਂ ਦੇ ਵੀਹ ਲੀਡਰ ਕਿਸਾਨ ਨਹੀਂ ਹੈ।
ਹੂੰ
ਹਿੰਦੁਸਤਾਨ 'ਚ ਤੀਹ ਕਰੋੜ ਕਿਸਾਨ ਨੇ ਔਰ ਉਹ ਤੀਹ ਕਰੋੜ ਕਿਸਾਨ ਜਿਹੜੇ ਆ, ਉਹਦੇ ਚੋਂ ਮੈਜੋਰਿਟੀ ਕਿਸਾਨਾਂ ਨੇ BJP ਨੂੰ ਵੋਟਾਂ ਪਾਈਆਂ, ਤਾਂ ਹੀ BJP ਸੱਤਾ 'ਚ ਆਈ ਹੈ।
ਜੀ
ਕਿਸਾਨਾਂ ਦੇ ਖਾਤੇ 'ਚ ਪੈਸੇ ਮੋਦੀ ਸਾਹਿਬ ਪਾ ਰਹੇ ਨੇ, ਨੀਮ ਕੋਟਡ ਯੂਰੀਆ ਮੋਦੀ ਸਾਹਿਬ ਦੇ ਰਹੇ ਨੇ, ਕਿਸਾਨ ਹੈਲਥ ਕਾਰਡ ਮੋਦੀ ਸਾਹਿਬ ਦੇ ਰਹੇ ਨੇ, ਸੋਇਲ ਹੈਲਥ ਕਾਰਡ ਮੋਦੀ ਸਾਹਿਬ ਦੇ ਰਹੇ ਨੇ, ਕ੍ਰੌਪ ਇੰਸ਼ੋਰੈਂਸ ਮੋਦੀ ਸਾਹਿਬ ਲੈ ਕੇ ਆਏ ਨੇ, ਪਿੰਡਾਂ ਦਾ ਇਨਫਰਾਸਟ੍ਰਕਚਰ ਮੋਦੀ ਸਾਹਿਬ ਬਿਲਡ ਕਰ ਰਹੇ ਨੇ, ਐਮਐਸਪੀ ਹਰ ਵਾਰ ਮੋਦੀ ਸਾਹਿਬ ਵਧਾ ਰਹੇ ਨੇ, ਇੱਕ ਇੱਕ ਦਾਣਾ ਮੋਦੀ ਸਾਹਿਬ ਖਰੀਦ ਰਹੇ ਨੇ।
ਜੀ
ਇਹ ਯੂਨੀਅਨ ਦੇ ਵੀਹ ਲੋਕ ਇਕੱਠੇ ਹੋ ਗਏ ਤੇ ਇਹ ਜੋ ਮਰਜ਼ੀ ਕਹੀ ਜਾਣ, ਇਹਨਾਂ ਨੂੰ ਆਪ ਨੂੰ ਤਾਂ ਦੋ ਦੋ ਹਜ਼ਾਰ ਵੋਟਾਂ ਪੈਂਦੀਆਂ, ਲੋਕ ਇਹਨਾਂ ਦੇ ਨਾਲ ਹੁੰਦੇ।
ਹੂੰ
ਜੇ ਕਿਸਾਨਾਂ ਦੇ ਸੱਚੇ ਪ੍ਰਤੀਨਿਧੀ ਹੋਣ ਤੇ ਇਹਨਾਂ ਨੂੰ ਵੋਟਾਂ ਨਾ ਪੈ ਜਾਣ।
ਜੀ ਹੂੰ
ਇਲੈਕਸ਼ਨ ਲੜ ਕੇ ਦੇਖ ਲਈ ਇਹਨਾਂ ਨੇ, ਕਿਸੇ ਨੂੰ ਦੋ ਹਜ਼ਾਰ ਵੋਟਾਂ ਪਈਆਂ, ਕਿਸੇ ਨੂੰ ਢਾਈ ਹਜ਼ਾਰ ਵੋਟਾਂ ਪਈਆਂ, ਤਾਂ ਮਤਲਬ ਕੀ ਹੈ?
ਹੂੰ
ਕਿਸਾਨ ਵੀ ਉਹਨਾਂ ਦੇ ਨਾਲ ਨਹੀਂ ਹੈ, ਸਿਰਫ ਨਿਊਸੈਂਸ ਵੈਲਿਊ ਹੈ। ਦੇਸ਼ ਦਾ ਕਿਸਾਨ ਖੁਸ਼ ਹੈ, ਮੋਦੀ ਸਾਹਿਬ ਦੇ ਨਾਲ ਹੈ, ਬਜਟ ਨੂੰ ਪੂਰੇ ਨੰਬਰ ਦੇ ਰਿਹਾ।
ਜੀ ਸ਼ਰਮਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ।
Thank you.